ਬੀਤੇ ਦਿਨੀਂ ਪਹਿਲਗਾਮ ਵਿਖੇ ਹੋਈ ਅੱਤਵਾਦੀ ਘਟਨਾ ਦੇ ਵਿਰੋਧ ਵਿੱਚ ਭਾਰਤ ਵੱਲੋਂ ਪਾਕਿਸਤਾਨ ਦੇ ਅੰਦਰ ਅੱਤਵਾਦੀ ਸੰਗਠਨਾਂ ਦੇ ਟ੍ਰੇਨਿੰਗ ਕੈਂਪ ਤਬਾਹ ਕਰਕੇ ਅਤੇ ਪਾਕਿਸਤਾਨ ਖਿਲਾਫ ਆਪ੍ਰੇਸ਼ਨ ਸਿੰਦੂਰ ਦੀ ਸਫਲਤਾ ਦੇ ਸਮਰਥਨ ਵਿੱਚ ਭਾਜਪਾ ਵੱਲੋਂ ਲੁਧਿਆਣਾ ਵਿਖੇ ਅੱਜ ਤਿਰੰਗਾ ਯਾਤਰਾ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਦੀ ਪ੍ਰਧਾਨਗੀ ਹੇਠ ਕੱਢੀ ਗਈ, ਜਿਸ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਭਾਜਪਾ ਦੇ ਆਗੂ ਅਤੇ ਸਮਰਥਕਾਂ ਨੇ ਭਾਗ ਲਿਆ। ਆਓ ਵੇਖਦੇ ਹਾਂ ਇਸ ਸੰਬੰਧੀ ਲੁਧਿਆਣਾ ਤੋਂ PUNJAB ਖ਼ਬਰ 24 ਲਈ ਸਾਡੇ ਪੱਤਰਕਾਰ ਵਿਸ਼ਨੂਦੇਵ ਦੀ ਇੱਕ ਖਾਸ ਰਿਪੋਰਟ।
ਸਿਲਾ ਜਿਹੜਾ ਅੱਜ ਹਰ ਸ਼ਹਿਰ ਵਾਸੀ, ਭਾਰਤ ਵਾਸੀ ਉਹਨਾਂ ਫੌਜੀ ਜਵਾਨਾਂ ਦੇ ਸਮਰਥਨ 'ਚ ਉਹਨਾਂ ਨੂੰ ਇਹ ਦੱਸਣ ਲਈ ਭਾਰਤ ਦਾ ਇੱਕ ਇੱਕ ਬੱਚਾ, ਵੱਡਾ, ਬਜ਼ੁਰਗ, ਮਾਤਾ, ਭੈਣ ਉਹਨਾਂ ਦੇ ਨਾਲ ਖੜੇ ਨੇ। ਇਹ ਤਿਰੰਗਾ ਯਾਤਰਾ ਦੇ ਰਾਹੀਂ ਉਹਨਾਂ ਨੂੰ ਅਸੀਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਬਾਰਡਰ ਲੜ ਰਹੇ ਹੋ, ਜਿੱਥੇ ਇੱਕ ਇੱਕ ਦੇਸ਼ ਦੀ ਡਿਊਟੀ ਲੜੂ, ਉਹ ਆਪਣੇ ਦੇਸ਼ ਨਾਲ ਨਾਲ ਕੇ ਲੜਨ ਲਈ ਤਿਆਰ ਹੈ।
ਅੱਜ ਇਹ ਜਿਹੜੀ ਤਿਰੰਗਾ ਯਾਤਰਾ ਕੱਢੀ ਗਈ ਹੈ, ਇਹ ਆਪਣੇ ਬਾਰਡਰ ਤੇ ਜਿਹੜੇ ਵੀਰ ਜਵਾਨ ਹੈ, ਉਹਨਾਂ ਨੂੰ ਉਹਨਾਂ ਦੇ ਸਨਮਾਨ ਵਿੱਚ ਕੱਢੀ ਗਈ ਹੈ, ਕਿਉਂਕਿ ਉਹਨਾਂ ਨੇ ਹੀ ਪਹਿਲਗਾਮ ਦੇ ਵਿੱਚ ਜਿਹੜੇ ਉਹ ਆਪਣੇ ਨਿਰਦੋਸ਼ ਮਾਰੇ ਗਏ ਸੀਗੇ, ਉਹਨਾਂ ਦਾ ਬਦਲਾ ਆਪ੍ਰੇਸ਼ਨ ਸਿੰਦੂਰ ਦੇ ਤਹਿਤ ਲਿੱਤਾ ਹੈ। ਅਸੀਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਜੇ ਅੱਜ ਸਾਡੇ ਬਾਰਡਰ ਤੇ ਸਾਡੇ ਵੀਰ ਸੈਨਿਕ ਤੈਨਾਤ ਨੇ, ਤਾਂ ਹੀ ਅੱਜ ਅਸੀਂ ਸੁਰੱਖਿਅਤ ਹਾਂ ਔਰ ਨੀਂਦ ਚੈਨ ਦੀ ਸੋ ਸਕਦੇ ਹਾਂ।
ਪਹਿਲਗਾਮ ਦੇ ਵਿੱਚ ਜਿਸ ਤਰੀਕੇ ਦੇ ਨਾਲ ਅੱਤਵਾਦੀਆਂ ਨੇ, ਪਾਕਿਸਤਾਨ ਦੇ ਅੱਤਵਾਦੀਆਂ ਨੇ ਸਾਡੀਆਂ ਭੈਣਾਂ ਦੇ ਸੰਦੂਰ ਉਜਾੜੇ ਔਰ ਉਸੇ ਦਿਨ ਹੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਕਿਹਾ ਸੀ ਕਿ ਜਿਨ੍ਹਾਂ ਲੋਕਾਂ ਨੇ ਸਾਡੇ ਭੈਣਾਂ ਦੇ ਸੰਦੂਰ ਉਜਾੜੇ ਨੇ, ਉਹਨਾਂ ਨੂੰ ਜਵਾਬ ਦਿੱਤਾ ਜਾਏਗਾ। ਔਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਪਾਕਿਸਤਾਨ ਦੇ 120 ਕਿਲੋਮੀਟਰ, 140 ਕਿਲੋਮੀਟਰ ਅੰਦਰ ਵੜ ਕੇ ਉਹਨਾਂ ਦੇ ਅੱਡਿਆਂ ਦੇ ਜਿੱਥੇ ਅੱਤਵਾਦੀ ਸੀ, ਹਮਲਾ ਕਰਕੇ ਤਬਾਹ ਕਰਕੇ ਰੱਖਤਾ। ਉਹਨਾਂ ਦੇ 100 ਤੋਂ ਵੱਧ ਜਿਹੜੇ ਨੇ ਅੱਤਵਾਦੀ ਮਾਰਤੇ। ਔਰ ਸਾਡੇ ਦੇਸ਼ ਦੀ ਸੈਨਾ ਨੇ ਜਿਸ ਤਰੀਕੇ ਦੇ ਨਾਲ ਹਮਲਾ ਕੀਤਾ, ਪਾਕਿਸਤਾਨ ਨੂੰ ਤਬਾਹ ਵੀ ਕਰਕੇ ਰੱਖਤਾ ਔਰ ਪਾਕਿਸਤਾਨ ਦਾ ਇੱਕ ਵੀ ਨਾਗਰਿਕ ਨੂੰ ਕਿਸੇ ਨੂੰ ਸੱਟ ਨਹੀਂ ਲੱਗੀ। ਇਹ ਸਾਡੇ ਦੇਸ਼ ਦੀ ਵਿਚਾਰਧਾਰਾ। ਔਰ ਮੋਦੀ ਜੀ ਨੇ ਕਿਹਾ ਸੀ ਉਹਨਾਂ ਲੋਕਾਂ ਤੇ ਅਟੈਕ ਕੀਤਾ ਜਾਏਗਾ, ਉਹਨਾਂ ਲੋਕਾਂ ਨੂੰ ਸਬਕ ਸਿਖਾਇਆ ਜਾਏਗਾ ਜਿਨ੍ਹਾਂ ਲੋਕਾਂ ਨੇ ਸਾਡੀਆਂ ਭੈਣਾਂ ਦੇ ਸੰਦੂਰ ਉਜਾੜੇ ਨੇ। ਔਰ ਸਾਡੇ ਦੇਸ਼ ਦੀ ਜਨਤਾ ਨੇ, ਸਾਡੇ ਦੇਸ਼ ਦੇ ਨਾਗਰਿਕਾਂ ਨੇ ਔਰ ਸਾਡੇ ਦੇਸ਼ ਦੀ ਸੈਨਿਕਾਂ ਨੇ, ਅਸੀਂ ਨਮਨ ਕਰਨੇ ਉਹਨਾਂ ਸੈਨਿਕਾਂ ਨੂੰ ਜਿਨ੍ਹਾਂ ਨੇ ਦਿਨ ਰਾਤ ਕਰਕੇ ਤਿੰਨਾਂ ਦਿਨ ਦੇ ਵਿੱਚ ਪਾਕਿਸਤਾਨ ਦੇ ਹੱਥ ਖੜੇ ਕਰਵਾਤੇ।
ਸਰ, ਤੁਰਕੀ ਨੂੰ ਵੀ ਜਵਾਬ ਦਿੱਤਾ ਜਾ ਰਿਹਾ ਜੀ?
ਬਹੁਤ ਜਲਦੀ, ਬਹੁਤ ਜਲਦੀ ਤੁਰਕੀ ਵਰਗੇ ਵੀ ਜਿਹੜੇ ਗੱਦਾਰ ਦੇਸ਼ ਨੇ, ਉਹਨਾਂ ਨੂੰ ਜਲਦੀ ਜਵਾਬ ਦਿੱਤਾ ਜਾਏਗਾ।
भारत माता की जय। ਜਿਸ ਤਰ੍ਹਾਂ ਕਿ ਤੁਸੀਂ ਦੇਖਿਆ, ਪਿਛਲੇ ਕੁਝ ਦਿਨਾਂ ਦੇ ਵਿੱਚ ਪਾਕਿਸਤਾਨ ਨੇ ਭਾਰਤ ਤੇ ਜੋ ਘਿਨੌਣੀ ਹਰਕਤ ਕੀਤੀ, ਉਹਦੀ ਸਾਰਿਆਂ ਨੇ ਬੜੀ ਨਿੰਦਾ ਕੀਤੀ।
ਔਰ ਅੱਜ ਉਹਦੇ ਉਪਲਕਸ਼ ਜਿਹੜੇ ਉੱਥੇ ਲੜ ਰਹੇ ਸਾਡੇ ਭਾਰਤੀ ਸੈਨਿਕ, ਜਿਨ੍ਹਾਂ ਨੇ ਅੱਜ ਇਹ ਕਾਮਯਾਬੀ ਹਾਸਲ ਕੀਤੀ ਹੈ, ਉਸ ਅੱਗੇ ਅੱਜ ਇੱਥੇ ਸਾਡੀ ਤਿਰੰਗਾ ਯਾਤਰਾ ਜੋ ਕਿ ਘੁਮਾਰ ਮੰਡੀ ਵੱਲੋਂ ਆਪਣਾ ਇੱਥੇ ਕੱਢੀ ਗਈ। ਅਸੀਂ ਘੁਮਾਰ ਮੰਡੀ ਦੇ ਜਿੰਨੇ ਵੀ ਦੁਕਾਨਦਾਰ, ਜਿੰਨੇ ਵੀ ਸਾਡੇ ਭਾਈ ਜੋ ਦੇਸ਼ ਭਗਤ ਹੈ, ਉਹਨਾਂ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ। ਉਹਨਾਂ ਨੇ ਇਸ ਯਾਤਰਾ ਦੇ ਵਿੱਚ ਪਹੁੰਚ ਕੇ ਜਿੰਨੇ ਵੀ ਸਾਡੇ ਇੱਥੇ ਐਸੋਸੀਏਸ਼ਨ ਵਾਲੇ, ਘੁਮਾਰ ਮੰਡੀ ਮਾਰਕੀਟ ਐਸੋਸੀਏਸ਼ਨ ਵਾਲੇ, ਉਹਨਾਂ ਸਾਰਿਆਂ ਦਾ ਧੰਨਵਾਦ, ਜਿਨ੍ਹਾਂ ਨੇ ਤੇ ਫੁੱਲਾਂ ਦੀ ਵਰਖਾ ਕਰਕੇ ਅੱਜ ਜੋ ਦੇਸ਼ ਦੇ ਪ੍ਰਤੀ ਆਪਣਾ ਪਿਆਰ ਜਤਾਇਆ ਔਰ ਫੁੱਲਾਂ ਦੀ ਵਰਖਾ ਕਰਕੇ ਇਸ ਤਿਰੰਗਾ ਯਾਤਰਾ ਦਾ ਸਵਾਗਤ ਕੀਤਾ।
ਅਸੀਂ ਯਾਨੀ ਮਤਲਬ ਸਾਰੇ ਚਾਈਨਾ ਦੇ ਉਹ ਪਲੱਸ ਜਿਹੜਾ ਪਾਕਿਸਤਾਨ ਘਮੰਡ ਕਰ ਰਿਹਾ ਸੀ ਆਪਣੇ ਉੱਤੇ, ਜਿਹੜਾ ਕਹਿੰਦਾ ਸੀ ਖੂਨ ਦੀਆਂ ਨਦੀਆਂ ਵਹਾ ਦਾਂਗੇ ਅਸੀਂ, ਉਹ ਜੀ ਸਾਰਾ ਯਾਨੀ ਇੱਕ ਜੁਮਲੇਬਾਜ਼ੀ ਸੀਗੀ ਉਹਨਾਂ ਦੀ। ਚਾਈਨਾ ਨੇ ਵੀ ਇਹ ਕਹਿ ਕੇ ਦਿੱਤੇ ਹੋਏ ਸੀ ਆਪਣੇ ਡਿਫੈਂਸ ਸਿਸਟਮ, ਪਾਕਿਸਤਾਨ ਕਰਦਾ ਚੜ੍ਹਾਈ ਭਾਰਤ ਤੇ। ਅੱਜ ਉਹ ਫੋਕੀ ਬੰਬ ਚਾਈਨਾ ਦੇ ਜਿੱਦਾਂ ਯਾਨੀ ਆਪਾਂ ਕਹਿੰਦੇ ਆ ਫੋਕੀ ਬੰਬ ਹੈ, ਚਾਈਨੀਜ਼ ਬੰਬ ਇੱਥੇ ਅੱਧੇ ਜਾ ਕੇ ਫੁੱਟ ਜਾਂਦੇ ਆ, ਉਹੀ ਹਾਲ ਅੱਜ ਪਾਕਿਸਤਾਨ ਦਾ ਅਸੀਂ ਕੀਤਾ ਆ। ਬਹੁਤ।